ਲੈ ਬਈ, ਗੱਡੀਆਂ 'ਚ ਪਵਾ ਕੇ ਤੇਲ ਤੂਲ ਚੱਲੇ ਆਂ, ਠੀਕ ਹੈ। ਅੱਜ ਗੱਡੀਆਂ ਆਪਣੀ ਵਾਲੀ ਦਾ ਹੈਗਾ ਪਾਸਿੰਗ ਨਾ, ਸਵੇਰ ਤੇ ਲੱਗਿਆ ਹੋਇਆ, ਬਹੁਤ ਮਿਹਨਤ ਕਰੀ ਆ ਬਾਈ। ਤੇ ਗੱਡੀਆਂ ਗੁੱਡੀਆਂ ਕਰੀਆਂ ਚਮਕਾ ਚਮਕੂ ਕੇ ਐਨ ਚੱਲੇ ਆਂ ਹਨਾ। ਤੇ ਤੇਲ ਤੂਲ ਪਵਾ ਕੇ, ਕੰਪਨੀ ਦੇ ਅੰਦਰ ਹੀ ਆ ਆਪਣੇ ਤੇਲ ਵਾਲਾ ਸਿਸਟਮ ਸਾਰਾ ਇਹ। ਹਾਂ, ਖਲਦੀ ਦੇ ਅੰਦਰ ਇੱਥੇ ਤੇਲ ਤੂਲ ਨੂੰ ਸਾਰਾ ਇਹ ਜੁਗਾੜ। ਹਾਂਜੀ ਭਾਈ, ਚੱਲੇ ਆਂ ਫੇਰ ਪਾਸਿੰਗ ਨੂੰ।
ਹਾਂਜੀ, ਹਾਂਜੀ, ਪਾਸਿੰਗ ਨੂੰ ਚੱਲੇ ਆਂ ਜੀ, ਕਰਵਾ ਲਈਏ ਪਾਸਿੰਗ।
ਹਾਂ।
ਤੇ ਗੱਡੀਆਂ ਚਮਕਦੀਆਂ ਨੇ ਪੂਰੀਆਂ, 2 ਦਿਨ ਲੱਗ ਗਏ ਸਫਾਈ ਕਰਦੇ ਨੂੰ।
ਟੈਂਕੀ ਕਰਾਉਣ ਲੱਗੇ ਆਂ ਫੁੱਲ।
ਹਾਂਜੀ।
ਕਰੋ ਚੈੱਕ ਮਾੜਾ ਜਿਹਾ। ਘੜੀ ਘੜੀ ਤੇ ਫੁੱਲ ਏ ਕਰਾ ਦਿਓ ਹੁਣ।
ਚਲੋ ਫੁੱਲ ਕਰਾਵਾਂਗੇ ਜੀ, ਫੁੱਲ।
ਕੰਪਨੀ ਦੇ ਅੰਦਰ ਆ ਡੀਜ਼ਲ ਵਾਲਾ ਸਾਰਾ ਜੁਗਾੜ, ਮਤਲਬ ਕਿ। ਕਰਾ ਟੈਂਕੀ ਫੁੱਲ ਅੱਜ, ਚੱਕ ਦੇ ਖੁਸ਼ਕੀ ਸਾਰੀ ਉਹ। ਆ ਤੇਰੇ ਸਦਕੇ। ਇਹ ਬੰਦ ਕਾਹਦੇ ਹੋਈ ਜਾਂਦਾ?
ਇੱਥੇ ਤੱਕ ਭਰਦੀ ਉਰੇ ਤੱਕ। ਹਾਂ, ਠੀਕ ਹੈ।
ਚੱਕ ਦੇ ਐਨ ਪੂਰਾ, ਚਾਹੇ ਛੱਟਾ ਦੇ ਦੇ। ਆਇਆ ਬਈ, ਉਹੀ ਨਹੀਂ ਆ ਫਿਰ। ਬਹੁਤ ਆ ਭਾਈ, ਫਿਰ ਟੈਂਕੀ ਲਿਬੜੂਗੀ, ਢੱਕਣ ਲਿਬੜੂਗਾ ਫਿਰ। 350, 350 ਲੀਟਰ। ਥੋੜ੍ਹਾ ਜਿਹਾ ਹੋਰ ਪਾ ਦੇ। ਬਸ, ਓਕੇ ਹੋ ਗਿਆ। ਇੰਨਾ ਹੀ ਉਹ ਚ ਆ ਜਾਣਾ, 350 ਹੀ ਆਪਣੇ ਵਾਲੀ ਜਾਊਗਾ। ਐ ਆ ਬਾਈ। ਹੈਂ? ਆਏਂ ਤਾਂ ਹੀ ਨਿਕਲਣ ਦਿੰਦੇ। ਚਲੋ ਕੱਢੋ ਗੱਡੀ। ਚਲੋ। ਆ ਵੀ ਮਾਰ ਦੇ, ਚੈੱਕ ਕਰ ਲਾ। ਲੈ, ਇੱਕ ਗੱਡੀ ਤੇਲ ਪੈ ਗਿਆ। 9507 ਆ ਗਿਆ। 9:30 ਵਜੇ, 9 ਵਜੇ ਲਗਾ ਲੇਗਾ ਗਾੜੀ।
ਵੀਡੀਓ ਕਰ ਕਿਉਂ?
ਯੂਟਿਊਬ।
ਅੱਛਾ, ਯੂਟਿਊਬ ਪਰ ਹੈ।
ਹਾਂ। ਲੈ ਮਿੱਤਰੋ, ਆਪਾਂ ਵੀ ਆਪਣੇ ਵਾਲੀ ਗੱਡੀ 'ਚ ਪਵਾਇਆ ਤੇਲ, ਟੈਂਕੀ ਕਰਾ ਲੈਣੀ ਫੁੱਲ। ਗੱਡੀ ਬੰਦ ਕਰਤੀ, ਆਵਾਜ਼ ਜੀ ਜ਼ਿਆਦਾ ਆਉਂਦੀ।
ਪਾਸਿੰਗ ਪਰ ਚੱਲਣ ਦੇ। ਇਹ ਮੱਤੇ ਦੇ ਰੁਕੇ ਆ, ਲੱਗੇ ਤੇ ਕੋਈ ਸਮਾਨ ਪੱਤਾ ਲੈਣ। ਭੁਰਸਲਾ ਹੋਈ ਹੋਈ ਆ। ਆਹ ਕਿਆ ਲੱਦ ਲਿਆ ਇਹਨਾਂ ਨੇ। ਕਰ ਕਰ। ਆ ਹੁਣ ਜਿਹੜੀ ਅੱਗੇ ਕੁਫਰੀ ਆਉਣੀ ਆ, ਆਹ ਪਹਿਲੀ ਆਹ, ਇਹਨੂੰ ਜਵੇਲ ਤੇ ਦਮਾਮ ਰੋਡ ਹੋ ਜਾਣਾ, ਠੀਕ ਆ, ਬਾਈਪਾਸ ਤੇ। ਅੱਗੇ ਜਿਹੜਾ ਖਲਦੀ ਮੱਤਾ ਪੁਰਾਣਾ ਰੋਡ ਆ, ਆਪਾਂ ਜਿਹੜਾ ਇੱਧਰ ਦੇ ਕੈਂਪ ਤੋਂ ਸਿੱਧਾ ਰੋਡ ਜਾਂਦੇ ਆ, ਉਹ ਬਿਲਕੁਲ ਸਿੱਧਾ ਹੀ ਸਿੱਧਾ ਲੰਘ ਜਾਣਾ। ਜਿੱਥੇ ਆਪਾਂ ਅੱਗੇ ਯੂ ਟਰਨ ਕਰਦੇ ਹੁੰਦੇ ਆ ਜਦ ਲੋਡ ਕਰਕੇ ਆਉਂਦੇ ਆ ਹਦੀਦ ਚੋਂ, ਉਹ ਯੂ ਟਰਨ ਵੀ ਸਿੱਧਾ ਹੀ ਟੱਪ ਜਾਣਾ ਗਾਹਾਂ 2-3 ਕਿਲੋਮੀਟਰ ਤੇ ਇੱਧਰ ਸੱਜੇ ਹੱਥ ਬਿਲਡਿੰਗ ਜੀ ਆ।
ਇੱਡੀ ਦੂਰ ਜਾਣਾ ਪੈਂਦਾ?
ਹਾਂ, ਜੇ ਇੱਧਰ ਮੇਨ ਰੋਡ ਤੇ ਗਏ, ਫਿਰ ਆਪਾਂ ਨੂੰ ਯੂ ਟਰਨ ਕਰਕੇ ਆਉਣਾ ਪਊ। ਕਹਿੰਦਾ ਕਿਲੋਮੀਟਰ ਦਾ ਕੁਛ ਨਹੀਂ, ਇੱਧਰ ਹੀ ਜ਼ਿਆਦਾ ਜਾਣੀ ਕਿ ਜੰਪ ਜੇ ਜ਼ਿਆਦਾ, ਉੱਧਰ ਦੀ ਜੰਪ ਹੈ ਕੋਈ ਨਹੀਂ।
ਬਸ ਤੇਰੇ ਮਗਰ ਹੀ ਆ ਮੈਂ।
ਆ ਜਾ।
ਆਰਾਮ ਨਾਲ ਹੀ ਚੱਲੀਂ।
ਹੈਂ?
ਆਰਾਮ ਨਾਲ ਹੀ ਚੱਲੀਂ।
ਕਿਹੜਾ ਰਾਮ?
ਆਰਾਮ।
ਉਹ ਆ ਗਿਆ ਮੈਂ ਕਹਿੰਦਾ, ਨਹੀਂ, ਉਹ ਨਹੀਂ ਹੈ।
ਆਰਾਮ ਸੇ ਚੱਲੀਂ, ਆਰਾਮ ਸੇ।
Okay, okay, okay.